ਉਹ ਭਾ ਪਦੀਪ ਕੂਰ ਨੇ ਸੂਪਾਸ ਦੇ ਟੈਂਕਾਂ ਦੇ ਨਾਲ ਸ੍ਰੀ ਹਰਮੰਦਰ ਸਾਹਿਬ ਜੀ ਤੇ ਜਿਹੜੀ ਅਕਾਲ ਤਖਤ ਸਾਹਿਬ ਜੀ ਤੇ ਹਮਲਾ ਕੀਤਾ ਸੀ ਇਸ ਸ੍ਰੀ ਹਰਮਾਇ ਜਿਹੜੀ ਅਲਾ ਸਾਇਤ ਸਾਬ ਨੇ ਸਿੱਖੀ ਦੀ ਆਣ ਦੇ ਸ਼ਾਨ ਦੀ ਖਾਤਰ ਜੀਵਾਨ ਸੰਤ ਗਿਆਨੀ ਜਰਮਲ ਸਿੰਘ ਜੀ ਖਾਲਸਾ ਢਿੰਡਰਾ ਵਾਲੇ ਮਹਾਂਪੁਰਖਾਂ ਦੀ ਗਵਾਈ ਦੇ ਵਿੱਚ ਭਾਈ ਅਮਰ ਸਿੰਘ ਜੀ ਸਿੱਤ ਨਾਮ ਪਾਈ ਜਨਮ ਸ਼ਵੇਤ ਸਿੰਘ ਜੀ ਬਾਬਾ ਸਾਰਾ ਸਿੰਘ ਜੀ ਅਨੇਕਾਂ ਹੀ ਮਰਜੀ ਵਲੇ ਗੁਰੂ ਕੇ ਸ਼ਹੀਦ ਸਿੰਘਾਂ ਨੇ ਭਾਰਤੀ ਫੌਜ ਦਾ ਡਾਕਟਰ ਨਾਲ ਮੁਕਾਬਲਾ ਕੀਤਾ ਮੂੰਹ ਤੋਰ ਜਵਾਰ ਦਿੱਤਾ ਜਿਹੜੇ ਕਹਿੰਦੇ ਸੀ ਕੁਝ ਪਲਾਂ ਦੀ ਕੁਝ ਘੰਟਿਆਂ ਦੀ ਅਸੀਂ ਸਾਰਾ ਪੇਸ਼ੇ ਖਤਮ ਕਰ ਦਿਆਂਗੇ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਫੇਰ ਭਾਰਤ ਸਰਕਾਰ ਕੋਲੇ ਇਸ ਦਾ ਅੱਜ ਤੱਕ ਕੋਈ ਜਵਾਬ ਨਹੀਂ ਕਿ ਸਿੱਖਾਂ ਦੇ ਇਸ ਬਹੁਤ ਹੀ ਸਰਕਾਰਤ ਕਿਸ ਸਰਕਾਰਾਂ ਦੇ ਉੱਪਰ ਹਮਲਾ ਕਿਉਂ ਕੀਤਾ ਕਿਉਂਕਿ ਸਿੱਖ ਤਾਂ ਆਪਣੀਆਂ ਹੱਕੀ ਮੰਗਾਂ ਮੰਗ ਰਹੇ ਸੀ ਆਪਣੇ ਹੱਕ ਮੰਗ ਰਹੇ ਸੀ ਕੋਈ ਉਹਨਾਂ ਨੇ ਭਾਰਤ ਸਰਕਾਰ ਦੇ ਵਿਰੁੱਧ ਲੜਨ ਦਾ ਕੋਈ ਐਲਾਨ ਨਹੀਂ ਸੀ ਕੀਤਾ ਇਹ ਬਿਨਾਂ ਕੋਈ ਚੇਤਾਵਨੀ ਦਿੱਤੀਆ ਬਿਨਾਂ ਕੋਈ ਨੋਟਿਸ ਦਿੱਤੀਆ ਬਿਨਾਂ ਕੋਈ ਖੁਤਾਬ ਨਹੀਂ ਦਿੱਤੀਆ ਇਸ ਤਰ੍ਹਾਂ ਦਾ ਤੁਮ ਜਿਵੇਂ ਦੁਸ਼ਮਣ ਦੇਸ਼ਾਂ ਦੇ ਉੱਪਰ ਹਮਲਾ ਕਰੀਦਾ ਆਏ ਹਮਲਾ ਕੀਤਾ ਸੀ ਤੇ ਸਾਰੀ ਦੁਨੀਆ ਜਾਣਦੀ ਹੈ ਇਸ ਹਮਲੇ ਤੋਂ ਬਾਅਦ ਵੀ ਸ੍ਰੀਮਾਨ ਸੰਤ ਬਾਬਾ ਜਨਰ ਸਿੰਘ ਜੀ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਨੂੰ ਜਿਨ੍ਹਾਂ ਵਿੱਚ ਅਨੇਕਾਂ ਦੌਂਦੌਂ ਦੇ ਸਾਥਕੋ ਜਿਨਾ ਉਹ ਵੀ ਬਹੁਤ ਸਾਰੇ ਸਿੰਘ ਸਨ ਫਰਸ਼ਨ ਦੇ ਸਿੰਘ ਸਨ ਖੰਡ ਕੀਰਤਨੀ ਜਥੇ ਦੇ ਸਨ ਵੱਖ-ਵੱਖ ਜਥੇਬੰਦੀਆਂ ਦੇ ਸਨ ਖਾਲਸਾ ਪੰਥ ਲਈ ਲੜਾਈ ਲੜੀ ਤੋਂ ਤੋਂ ਬਾਅਦ ਭਾਰਤ ਦੀਆਂ ਜੇਸੀਆਂ ਨੇ ਸਰਕਾਰਾਂ ਨੇ ਬਹੁਤ ਨੈਗੇਟਿਵ ਨੈਗੇਟਿਵ ਸੋਚਣ ਦੀ ਕੋਸ਼ਿਸ਼ ਕੀਤੀ ਬਹੁਤ ਗੱਲਾਂ ਗਲਤ ਕੀਤੀਆਂ ਪਰ ਦੁਨੀਆ ਦੇ ਵਿੱਚ ਸਚਾਈ ਯਾਤਰ ਹੋਈ ਅੱਜ 7 ਸਾਲ ਤੋਂ 4 ਤੱਕ ਦੇਸ਼ਾਂ ਦੇ ਵਿੱਚ ਕਿੜਾ ਮਹਿਰਤਾ ਤੱਕ ਗੁਰੂ ਕੇ ਸਿੱਖ ਸੇ ਸ਼ਹੀਦੀ ਦੇ ਨਾਮ ਨਾ ਰਹੇ ਆ ਬੜੀ ਸ਼ਰਧਾ ਤੇ ਭਾਵਨਾ ਨਾਲ ਨਾ ਰਹੇ ਆ ਇੱਥੇ ਵੀ ਮਿਲਾਇਆ ਜਾ ਰਿਹਾ ਸਾਰੀਆਂ ਸੰਗਤਾਂ ਵਾਕਤ ਜਿੱਥੇ ਬੰਦੀਆਂ ਹਿੰਦੁਸਤਾਨ ਭਰ ਦੇ ਵਿੱਚੋਂ ਸਿੱਖ ਦੂਰ ਗ੍ਰਾਮਿਆਂ ਤੋਂ ਆ ਕੇ ਚੀਤਾਂ ਨੂੰ ਨਮਸਕਾਰ ਕਰਨ ਵਾਸਤੇ ਆਏ ਆ ਅਸੀਂ ਵੀ ਸਮੂਹ ਸ਼ਹੀਦਾਂ ਨੂੰ ਨਮਸਕਾਰ ਕਰਦੇ ਆ ਜਿਨ੍ਹਾਂ ਨੇ ਧਰਮ ਦੀ ਖਾਤਰ ਬਰਬਾਨੀ ਕੀਤੀ ਹੈ ਆਪਾਂ ਵਾਰਿਆ ਸਿੰਘ ਸਾਹਿਬ ਅੱਜ ਕਿਸ ਜਥੇਦਾਰ ਸਾਹਿਬ ਸੰਦੇਸ਼ ਪੜ੍ਹ ਰਹੇ ਨੇ ਆਕਾਸ਼ਕ ਸਰਪੋਜੀ ਦੇਖੋ ਇੱਕ ਇਕੱਲਾ ਜਿਹੜੀ ਹੈ ਇਹ ਅਨਸਫਾਮੀ ਹੈ ਜਥੇਦਾਰ ਸਾਹਿਬ ਦੀ ਨਿਯੁਕਤੀ ਦੇ ਉੱਪਰ ਪੰਥ ਦੀਆਂ ਵੱਡੀਆਂ ਸੰਪਰਦਾਵਾਂ ਨੇ ਤੁੰਗੜਮੀ ਤਕਸਾਲ ਦੇ ਨੇ ਹਸਣ ਬੱਥੇ ਬੰਦ ਗਏ ਨੇ ਲੱਖਵਕ ਸੁਸਤਵਾਨ ਨੇ ਦਿੱਤੇ ਰੋਸ ਪ੍ਰਗਟਾਇਆ ਸੀ ਕਿ ਇਸ ਤਰ੍ਹਾਂ ਦੀ ਇਸ ਧਰਤੇ ਨਾਲ ਨੋਤੀ ਕਰਨੀ ਰਾਤ ਦੇ ਹਨੇਰੇ ਦੇ ਵਿੱਚ ਹੀ ਉਹਨਾਂ ਦੀ ਅਰਦਾਸ ਕਰ ਦੇਣੀ ਸ੍ਰੀ ਅਕਾਲ ਤਖਤ ਸਾਹਿਬ ਦੇ ਤਾਜ ਕੋਸ਼ ਨੂੰ ਹੀ ਨਾ ਹੋਣੀ ਇਹ ਅੰਤ ਦੀਆਂ ਜਿਹੜੀਆਂ ਪ੍ਰੰਤਸਾ ਮਰਜ਼ਾਦਾ ਹੈ ਇਹਨੂੰ ਵੱਡੀ ਢਾ ਲੱਗੀ ਹੈ ਅੱਜ ਵੀ ਇਹੀ ਇੱਕ ਦੇਖੋ ਨਿੱਜੀ ਤੌਰ ਤੇ ਗਿਆਨੀ ਗੜਗੱਦੀ ਨਾਲ ਕਿਸੇ ਦਾ ਕੁਵਰੋਧ ਨਹੀਂ ਕਿਸੇ ਦਾ بڑا ਮੋਟਾ ਗਰੋਸਾ ਹੋ ਵੀ ਸਕਦਾ ਹੈ ਪਰ ਗੱਲ ਮਰਜ਼ਾਦਾ ਦੀ ਹੈ ਮਰਜ਼ਾਦਾ ਦੇ ਅਨਸਾਰ ਉਹਨਾਂ ਦੀ ਨੌਕਰੀ ਤਾਇਨਾਤ ਹੋਈ ਨਾਤਾਜਕੁਸ਼ੀ ਹੋਈ ਇਹ ਸਾਰੀਆਂ ਪਰੰਪਰਾ ਨੂੰ ਰੋਲਿਆ ਜਾ ਰਿਹਾ ਹੈ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੇ ਖਾਸ ਕਰਕੇ ਅਕਾਲੀ ਦਲ ਸਰਦਾਰ ਸੁਖਵੀਰ ਸਿੰਘ ਬਾਦਲ ਇਸ ਲਈ ਜ਼ਿੰਮੇਵਾਰ ਹੈ ਜੀ ਜੀ ਅੱਜ ਅਰਥਵਿਵਸਥਾ ਦੀ ਸਥਿਤੀ ਨੂੰ ਲੈ ਕੇ ਗੱਲਾਂ ਹੋ ਰਹੀਆਂ ਸੀ ਜੀ ਲੋ ਅਰਥਵਿਵਸਥਾ ਦੀ ਸਥਿਤੀ ਸਿਰਫ ਰੋਸ ਹੈ ਹੋਰ ਸਿੱਖਾਂ ਦੀ ਆਸੋਸ਼ ਕੋਈ ਦੁਸ਼ਮਣ ਨਹੀਂ ਰੋਸ ਸਿਰਫ ਮਰਜ਼ਾਦਾ ਤੇ ਹੈ ਉਹ ਇੱਕ ਪਰੰਪਰਾ ਤੇ ਆ ਸਾਡੀਆਂ ਜੋ ਕੰਡਮੁਲੀਆਂ ਉਹ ਕੀਮਤੀ ਸਾਡੀਆਂ ਪਰੰਪਰਾ ਉਹਨਾਂ